ਦੇਖ ਸਕਦੇ ਹੋ, ਦੇਖੋ ਦੇ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਗੱਡੀ ਦੇ ਅੰਦਰ ਜਿਹੜੀ ਦਾਰੂ ਦੇ ਗਲਾਸ ਵੀ ਪਏ ਆ, ਜਿਹੜੇ ਏਅਰ ਬੈਗ ਵੀ ਖੋਲ ਚੁੱਕੇ ਆ। ਦੇਖ ਸਕਦੇ ਹੋ ਪਾਣੀ ਜਿਹੜਾ ਐਕਸੀਡੈਂਟ ਕਾਫੀ ਹੋ ਚੁੱਕਾ, ਦੇਖ ਸਕਦੇ ਹੋ।
ਬਲਜੀਤ ਸਿੰਘ ਆ ਜੀ, ਬਠਿੰਡੇ ਤੋਂ ਆ।
ਹਾਂਜੀ।
ਤੇ ਪਿੱਛੋਂ ਉਹਨੇ ਲ- ਲਿਆ ਕੇ ਨੋਵਾ ਕਿ ਕਿਹੜੀ ਗੱਡੀ ਉਹਦੀ ਖੜੀ ਹੈਗੀ ਪਿੱਛੇ, ਉਹ ਨੀਲੀ ਜੀ, ਉਹਦਾ ਨੰਬਰ ਮੇਰੇ ਕੋਲ ਹੈ। ਤੇ ਪਿੱਛੋਂ ਲਿਆ ਕੇ ਮਾਰੀ ਤੇ ਇਹ ਅ- ਅੱਗੇ ਸਾਡੀ ਗੱਡੀ ਇਹਨਾਂ ਚ ਲੱਗ ਗਈ।
ਹੂੰ ਟੋਟਲ ਕਿੰਨੀ ਗੱਡੀਆਂ 'ਚ ਲੱਗੀ ਹੈ ਸਰ ਤੁਹਾਡੀਆਂ?
ਮੇਰੇ ਖਿਆਲ ਸਾਡੇ ਇਹ ਜਿਹੜੀ ਗੱਡੀ ਹੈ ਜੀ।
ਤੁਹਾਡੀ ਕਿਹੜੀ ਗੱਡੀ ਸੀ? ਦਿਖਾਓ ਆਪਣੀ ਗੱਡੀ ਦਿਖਾਓ।
ਦੇਖੋ ਵੱਡੀਆਂ ਲਾਈ ਸੀਰਾ ਦੇ ਤੇ ਮੁੜ ਕੇ ਦੇਖੋ ਐਕਸੀਡੈਂਟ ਹੋਇਆ, ਬਹੁਤ ਤਕੜਾ ਐਕਸੀਡੈਂਟ ਦੇਖੋ।
ਹੋਇਆ ਤੇ ਦੱਸਿਆ ਜਾ ਰਿਹਾ, ਉਹਨਾਂ ਮੁਤਾਬਿਕ ਕਿਹਾ ਜਾ ਰਿਹਾ ਕਿ ਅਸੀਂ ਇਹ ਕਵਰੇਜ ਨਹੀਂ ਕਰਾਉਣਾ ਚਾਹੁੰਦੇ, ਪਰ ਦੇਖ ਸਕਦੇ ਹੋ ਗੱਡੀ ਇਹ ਤੁਹਾਡੀ ਗੱਡੀ ਹੈ ਜੀ।
ਦੇਖ ਸਕਦੇ ਹੋ ਕਿ ਇਹ ਗੱਡੀ ਦੇ ਹਾਲਾਤ ਵੀ ਤੁਹਾਨੂੰ ਦਿਖਾ ਰਹੇ ਆ ਜਿਹੜੇ ਭਾਈ ਜੀ ਸਾਹਿਬ ਖੜੇ ਆ।
ਆ ਗੱਡੀ ਦਾ ਹਾਲ ਦੇਖੋ ਕੀ ਹੋ ਗਿਆ, ਦੇਖੋ ਵੱਡੀ ਲਾਈ ਸੀਰਾ ਦੇ ਤੇ।
ਕੀ ਨਾਮ ਕਹਿ ਰਹੇ ਆ ਕਿ ਵੀਡੀਓ ਨਾ ਤੇ ਬਣਾਓ, ਕੋਈ ਜਾਨੀ ਕਹਿੰਦੇ ਜਾਨੀ ਨੁਕਸਾਨ ਨਾ ਹੋ ਜਾਂਦਾ ਤੇ ਅਸੀਂ ਕੋ ਰੱਬ ਕੋਲ ਮਰ ਜਾਂਦਾ, ਕੌਣ ਸੇ ਇੱਦਾਂ ਗੱਲਾਂ ਕਰ ਰਹੇ ਹੋ ਵੀ।
ਨਹੀਂ ਬਣਨੀ ਚਾਹੀਦੀ ਜੇ ਇਹ ਕੋਈ ਕਸਰ ਨਹੀਂ ਛੱਡੀ ਜੀ, ਰੱਬ ਨੇ ਬਚਾਇਆ ਬਸ।
ਜੀ ਜੀ ਤੇ ਉਹ ਸਰ ਤੁਹਾਡੇ ਸਾਹਮਣੇ ਕਿੱਦਾਂ ਦੀਆਂ ਗੱਲਾਂ ਕਰ ਰਹੇ ਸੀ?
ਅੱਛਾ, ਤੇ ਇੱਕ ਇਧਰੋਂ ਵੀ ਪਿੱਛੋਂ ਵੀ ਦੇਖ, ਇੱਕ ਸੈਕਿੰਡ, ਇੱਕ ਮਿੰਟ, ਬੈਕ ਬੈਕ ਸਾਈਡ ਤੇ।
ਦੇਖੋ ਵੱਡੀ ਲਾਈ ਸੀਰਾ ਦੇ ਤੇ ਕੂਥਲ ਚੌਂਕ ਤੇ ਬਾਹਰ ਦੇਖੋ ਹਾਰ ਤਿੰਨ
ਐਕਸੀਡੈਂਟ ਹੋਇਆ ਦੋ ਤੋਂ ਤਿੰਨ ਗੱਡੀਆਂ ਆ।
ਸਰ ਉਹ ਗੱਡੀ ਕਿੱਦਾਂ ਲੱਗੀ ਹਿੱਟ, ਉਹ ਕਿੱਦਾਂ ਹੋਈ ਹਿੱਟ ਪਤਾ?
ਗੱਡੀਆਂ ਦਾ।
ਉਹ ਪਿੱਛੋਂ ਲਿਆ ਕੇ ਦਾਰੂ ਪੀਤੀ ਉਹਨੇ, ਠੋਕੀ ਜੀ।
ਉਹਨੇ ਦਾਰੂ ਪੀਤੀ ਸੀ?
ਹਾਂ, ਇਹ ਇਹ ਭੱਜ ਭੁੱਜ ਗਿਆ ਜੀ ਇੱਥੇ ਮੇਰੇ ਖਿਆਲ ਉਸ ਮੌਕੇ ਤੇ।
ਉਹ ਕਿੱਥੇ ਹੈ ਡਰਾਈਵਰ ਸਰ? ਜਿਹੜਾ ਮੌਕੇ ਤੇ ਪ੍ਰਸ਼ਾਸਨ ਆਇਆ ਉਹਨੇ ਕੋਈ ਇੱਦਾਂ ਦੀ ਕਾਰਵਾਈ ਨਹੀਂ ਕੀਤੀ ਹੈ?
ਅਜੇ ਆਇਆ ਪ੍ਰਸ਼ਾਸਨ, ਉਹ ਕਰ ਰਿਹਾ ਜੀ।
ਕਾਰਵਾਈ ਕਰ ਰਹੇ ਜੀ, ਕਰ ਰਹੇ ਆ। ਆ ਜਾਓ ਹੁਣ।
ਤਸਵੀਰਾਂ ਦੱਸਿਆ ਜਾ ਰਿਹਾ ਜਿਹੜਾ
ਬਿਲਕੁਲ ਸਰ।
ਇੱਕ ਮਿੰਟ, ਮੈਂ ਡਰਾਈਵਰ ਇੱਕ ਮਿੰਟ, ਡਰਾਈਵਰ
ਮੈਡਮ ਇੱਕ ਗੱਲ ਤੇ ਕਰ ਲੈਂਦੇ,
ਹੈਗੀ ਫੋਟੋ ਆਪਣੇ ਕੋਲ ਹੈਗੀ ਹੈ।
ਹਾਂ।
ਦਾਰੂ ਦੇ ਗਲਾਸ ਦੇਖ ਸਕਦੇ ਹੋ, ਦੱਸਿਆ ਜਾ ਰਿਹਾ
ਦਿਖਾ ਸਕਦੇ ਹੋ ਕਿੱਥੇ? ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਗੱਡੀ ਦੇ ਵਿੱਚ ਜਿਹੜੇ ਦਾਰੂ ਦੇ ਗਲਾਸ ਵੀ ਪਏ ਆ, ਦੇਖ ਸਕਦੇ ਹੋ, ਦੇਖੋ ਦੇ ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤਾਂ ਗੱਡੀ ਦੇ ਅੰਦਰ ਜਿਹੜੀ ਦਾਰੂ ਦੇ ਗਲਾਸ ਵੀ ਪਏ ਆ, ਜਿਹੜੇ ਏਅਰ ਬੈਗ ਵੀ ਖੋਲ ਚੁੱਕੇ ਆ। ਦੇਖ ਸਕਦੇ ਹੋ ਪਾਣੀ ਜਿਹੜਾ ਐਕਸੀਡੈਂਟ ਕਾਫੀ ਹੋ ਚੁੱਕਾ, ਦੇਖ ਸਕਦੇ ਹੋ ਕਿੱਦਾਂ ਗੱਡੀ ਦੇ ਏਅਰ ਬੈਗ ਵੀ ਖੁੱਲੇ ਹੋਏ ਆ। ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ।
ਇਹ ਇਹ ਡਰਾਈਵਰ ਹੈ ਜੀ।
ਇਹ ਜਨਾਬ ਫੋਟੋ ਜੀ ਦਾਰੂ, ਉਹ ਇੱਕ ਮਿੰਟ
ਆਹ ਡਰਾਈਵਰ ਆ।
ਇੱਕ ਮਿੰਟ ਮੈਡਮ, ਤੁਹਾਡੇ ਕਰਕੇ ਆਏ, ਤੁਹਾਡੇ ਕਰਕੇ ਹੀ ਸਾਰੇ ਖੜੇ ਆ ਜੀ,
ਮੈਡਮ ਜੀ ਇੱਕ ਗੱਲ ਤੇ ਕਰ ਲੈਣ ਦਿਓ, ਇਹ ਕੌਣ ਦਿਖਾਉਂਦਾ ਮੈਂ ਅੱਲਾ
ਤੁਹਾਡੇ ਕਰਕੇ ਹੀ ਆਏ ਸਾਰੇ।
ਇਹ ਦਾਰੂ ਦਾ ਰੱਜਿਆ ਹੋਇਆ ਸੀਗਾ,
ਜੀ।
ਜਦੋਂ ਨਿਕਲਿਆ ਕੀ ਗੱਲ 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 ਹੋਈ ਕਿ ਇਹਨੇ ਕੀ ਕਿਹਾ, ਕੀ ਕਿਹਾ ਇਹਨੇ?
ਐਵੇਂ ਕਾਹਦੇ ਵਾਸਤੇ ਇੰਨਾ ਕੁਝ ਦੱਸ ਤੁਹਾਨੂੰ ਕੀ ਜ਼ਰੂਰਤ ਹੈਗੀ ਹੈ?
ਬਾ ਕੁਛ ਬੋਲਿਆ ਨਹੀਂ ਜੀ, ਬਸ ਦਾਰੂ ਦਾ ਟੱਲੀ ਸੀ,
ਰਹਿਣ ਦੋ, ਆਜੋ, ਲਿਖੀ ਜਾਊਗੀ
ਹੈ?
ਦਾਰੂ ਦਾ ਟੱਲੀ ਸੀਗਾ।
ਰਿਪੋਰਟ, ਸਾਡੇ ਕੋਲ ਹੈਗਾ ਸਾਰਾ ਕੁਝ। ਆਜੋ ਆਜੋ।
ਪੁਲਿਸ ਖੜੀ ਹੈ, ਪੁਲਿਸ ਦੀ ਬਾਤ ਕਰਦੀ ਹੈ ਮੌਕੇ ਤੇ। ਦੇਖ ਸਕਦੇ ਹੋ ਜਿਹੜਾ ਪ੍ਰਸ਼ਾਸਨ ਵੀ ਇੱਥੇ ਖੜਾ ਮੌਕੇ ਤੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਨੇ ਆ। ਸਰ ਕਿਵੇਂ ਸੂਚਨਾ ਮਿਲੀ ਹੈ ਸਰ ਤੁਹਾਨੂੰ? ਸਰ ਕੀ ਸੂਚਨਾ ਮਿਲੀ ਹੈ
ਹਾਂਜੀ ਭਾਜੀ, ਕਿੱਦਾਂ?
ਸਾਨੂੰ ਸੂਚਨਾ ਇਹ ਮਿਲੀ ਸੀ ਕਿ ਉੱਥੇ ਜਾਮ ਲੱਗਾ, ਜਾਮ ਦੇ ਕਰਕੇ ਅਸੀਂ ਆਏ ਹਾਂ।
ਜੀ?
ਅੱਗੇ ਜਾ ਕੇ ਵੇਖਿਆ ਤੇ ਐਕਸੀਡੈਂਟ ਹੋਇਆ ਸੀ।
ਕਿੰਨੀਆਂ ਗੱਡੀਆਂ ਸੀਗੀਆਂ?
ਸਰ ਕੋਈ ਜਾਨੀ ਨੁਕਸਾਨ ਨਹੀਂ ਨਾ ਹੋਇਆ?
ਜਾਨੀ ਨੁਕਸਾਨ ਨਹੀਂ ਹੋਇਆ, ਉਦੋਂ ਚਾਰ ਪੰਜ ਗੱਡੀਆਂ ਲੋਸ ਹੋ ਗਈਆਂ।
ਇਹ ਕਿਹੜੇ ਕਿਹੜੀ ਜਗ੍ਹਾ ਤੇ ਹੈ?
ਸਰ ਜਿਹੜੀ
ਬਰਿਆਨਾ ਮੋੜ ਤੇ।
ਸਰ ਦੇਖਿਆ ਜਾਵੇ ਗੱਡੀ ਦੇ ਅੰਦਰ ਦੱਸਿਆ ਯਾਰ ਕਿ ਦਾਰੂ ਦੇ ਗਲਾਸ ਵੀ ਪਏ ਆ, ਕੋਈ ਡਰਿੰਕ ਕੀਤੀ ਪਈ ਆ ਕੋਈ?
ਨਹੀਂ, ਆਪਾਂ ਚੈੱਕ ਨਹੀਂ ਕੀਤਾ, ਆਈਓ ਦਾ ਕੰਮ ਆ, ਆਣ ਕੇ ਚੈੱਕ ਕਰ।
ਸਰ ਜਿੱਦਾਂ ਹੁਣ ਡਰਾਈਵਰ ਕਿੱਥੇ ਹੈ ਇੱਥੋਂ ਦੀ ਦੱਸਿਆ ਯਾਰ ਸੀ, ਤੇ ਗੱਡੀ ਹੁਣ ਕਿੱਥੇ ਲਿਜਾਈ ਜਾਊਗੀ ਸਰ?
ਡਰਾਈਵਰ ਸਾਡੇ ਆਉਣ ਤੋਂ ਪਹਿਲੇ ਹੀ ਭੱਜ ਗਿਆ ਜੀ।
ਇਹ ਤਿੰਨ ਗੱਡੀਆਂ ਸਰ ਆਪਸ 'ਚ ਟਕਰਾਈਆਂ ਨੇ।
ਹੁਣ ਚੌਂਕੀ ਆਈ, ਆਈਓ ਮਾਈਏ ਮੰਗ ਕੀਤੀ ਆਈਓ ਦੀ, ਆਈਓ ਆਏਗਾ ਤਾਂ ਉਹ ਲੈ ਜਾਊ ਡਿਊਟੀ।
ਜੀ ਸਰ ਚੌਂਕੀ ਤੋਂ ਨਜ਼ਦੀਕ ਆ, ਕਿੰਨੀ ਦ- ਕੋਈ ਦੂਰ ਤੇ ਹੈ ਨਹੀਂ ਸਰ, ਹੋਰ ਵੀ ਉੱਥੇ ਡਿਊਟੀ ਅਫਸਰ ਤੇ ਹੋਣਗੇ ਹੀ।
ਉਹਨਾਂ ਨੂੰ ਹੋਰ ਵੀ ਕੰਮ ਹੈ, ਉਹਨਾਂ ਨੂੰ ਕੀਤਾ ਹੀ ਫੋਨ। ਸੁਸਾਈਡ ਕਿਤੇ ਹੋਈ ਹੈ, ਉੱਥੇ ਗਏ ਨੇ ਬੰਦੇ।
ਠੀਕ ਹੈ।
ਬਿਲਕੁਲ ਮੌਕੇ ਦੀਆਂ ਤਸਵੀਰਾਂ ਦਿਖਾ ਰਹੀਆਂ, ਦ- ਦੇਖ ਸਕਦੇ ਹੋ ਬਰਿਆਨਾ ਰੋਡ ਤੇ ਜਿਹੜਾ ਕਾਫੀ ਹਾਈਵੇ ਰੋਡ ਆ, ਦੇਖ ਸਕਦੇ ਹੋ ਤੇ ਦੇਖ ਸਕਦੇ ਹੋ ਕਾਫੀ ਤਿੰਨ ਤੋਂ ਚਾਰ ਜਿਹੜੀਆਂ।
ਬਿਨਾਂ ਪੁੱਛੇ ਤੁਸੀਂ ਕਾਹਦੇ ਵਾਸਤੇ ਲਾਈਵ ਕਰ ਰਹੇ ਹੋ, ਦੱਸੋ ਤੁਸੀਂ ਸਾਡੀ ਕਾਹਦੇ ਵਾਸਤੇ ਵੀਡੀਓ ਬਣਾ ਰਹੇ ਹੋ ਬਿਨਾਂ ਪੁੱਛੇ?
ਹਾਂਜੀ
ਨਹੀਂ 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 ਨਹੀਂ,
ਮੈਡਮ, ਅਸੀਂ ਤਾਂ ਤੁਹਾਡੀ ਸਾਡਾ ਕੰਮ ਹੈ, ਸਾਡਾ ਰਾਈਟ ਹੈ ਮੈਡਮ, ਸਾਡਾ ਰਾਈਟ ਹੈ, ਤੁਸੀਂ
ਓਏ
ਨਾ ਇਹ ਨਾ ਕਰੋ,
ਨਹੀਂ ਕਰ ਸਕਦੇ, ਰੋਕ ਸਕਦੇ।
ਓਏ ਚੱਲ।
ਐ ਨਾ ਕਰੋ। ਨਹੀਂ, ਜਦੋਂ ਅਸੀਂ ਨਹੀਂ ਆਪਣੀ ਬਣਵਾ।
ਬਿਲਕੁਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਇਸ ਟਾਈਮ ਵੱਡੀਆਂ।
ਦੇਖੋ ਗ- ਦੇਖੋ ਤਿੰਨ ਗੱਡੀਆਂ ਐਕਸੀਡੈਂਟ ਹੋਇਆ, ਦੇਖੋ ਤਕੜਾ।
ਦੱਸਿਆ ਜਾ ਰਿਹਾ ਜਿਹੜਾ ਬਲੈਰੋ ਗੱਡੀ ਵਾਲੇ ਨੇ ਜਿਹੜੀ ਡਰਿੰਕ ਪੀਤੀ, ਉਸ ਤੋਂ ਬਾਅਦ ਦੇਖ ਸਕਦੇ ਹੋ ਜਿਹੜੀ ਆ ਇੱਕ ਗੱਡੀ ਨੂੰ ਹਿੱਟ ਕੀਤਾ, ਉਸ ਤੋਂ ਬਾਅਦ ਦੂਜੀ ਤੀਜੀ ਗੱਡੀਆਂ ਨੂੰ ਹਿੱਟ ਕਰਨ ਤੋਂ ਬਾਅਦ ਦੇਖ ਸਕਦੇ ਹੋ ਜਿਹੜਾ ਤੇ ਭਾਰੀ ਜਾਮ ਲੱਗ ਚੁੱਕਾ ਸੀ। ਪਰ ਲੋਕ ਦੇਖ ਸਕਦੇ ਹੋ ਬਰਿਆਨਾ ਰੋਡ ਦੇ ਉੱਤੇ ਦੇਖ ਸਕਦੇ ਹੋ ਜਿਹੜਾ ਭਾਰੀ ਇਕੱਠ ਲੱਗ ਚੁੱਕਾ ਜਿਹੜਾ, ਪਰ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ। ਪਰ ਦੱਸਿਆ ਜਾ ਰਿਹਾ ਇੱਥੇ ਜਿਹੜਾ ਭਿਆਨਕ ਐਕਸੀਡੈਂਟ ਹੋਇਆ ਜਿਹੜਾ ਪੂਰੀਆਂ ਗੱਡੀਆਂ ਜਿਹੜੀਆਂ, ਤੁਹਾਨੂੰ ਗੱਡੀ ਦੇ ਹਾਲਾਤ ਵੀ ਦਿਖਾਵਾਂਗੇ, ਗੱਡੀ ਪੂਰੀ ਤਰ੍ਹਾਂ ਜਿਹੜੀ ਡੈਮੇਜ ਹੋਈ ਹੋਈ ਹੈ।